ਹਰ ਸਾਲ ਕਈ ਤਰ੍ਹਾਂ ਦੇ ਪੰਜਾਬ ਦੇ ਉੱਤੇ ਇਲਜ਼ਾਮ ਲਾਏ ਜਾਂਦੇ ਨੇ ਕਿ ਦਿੱਲੀ ਦਾ ਵਾਤਾਵਰਣ ਖਰਾਬ ਕਰਨ ਚ ਪੰਜਾਬ ਦਾ ਬਹੁਤ ਵੱਡਾ ਸ਼ੋਕਦਾਨ ਹੈ 70 ਤੋਂ 80% ਇਸ ਵਾਰ ਪਰਾਲੀ ਨੂੰ ਅੱਗ ਕੱਟ ਲੱਗੀ ਹੈ ਹੁਣ ਤਾਂ ਕੋਈ ਨੇੜੇ ਤੇੜੇ ਵੀ ਪਰਾਲੀ ਜਲਣ ਦੀ ਜਾਂ ਪਰਾਲੀ ਨੂੰ ਅੱਗ ਲਾਉਣ ਦੀ ਕੋਈ ਘਟਨਾ ਦਾ ਵੇਰਵਾ ਨਹੀਂ ਹੁੰਦਾ ਪਰ ਇਸ ਵਕਤ ਦਿੱਲੀ ਦੇ ਵਿੱਚ ਬਹੁਤ ਜ਼ਿਆਦਾ ਬੁਰੀ ਹਾਲਤ ਹੈ ਵਾਤਾਵਰਣ ਦਿੱਲੀ ਦੇ ਵਿੱਚ ਫਲਾਈਟਾਂ ਕੈਨਸਲ ਹੋ ਰਹੀਆਂ ਨੇ ਸਾਹ ਲੈਣਾ ਮੁਸ਼ਕਲ ਹੋਇਆ ਪਿਆ ਸਾਡੇ ਪੰਜਾਬ ਦਾ AQI Air Quality Index ਇਸ ਵਕਤ 70 ਤੋਂ ਲੈ ਕੇ 120 130 ਦੇ ਵਿੱਚ ਵਿੱਚ ਹੈ ਸਾਰੇ ਸ਼ਹਿਰਾਂ ਵਿੱਚ ਤੇ ਦਿੱਲੀ ਦਾ ਇਸ ਵਕਤ AQI ਜਿਹੜਾ ਹੈ ਉਹ 450 ਤੋਂ 500 ਦੇ ਵਿੱਚ ਤੇ ਇਹਦਾ ਮਤਲਬ ਸਾਡਾ ਤਾਂ ਕੋਈ ਯੋਗਦਾਨ ਨਹੀਂ ਪੰਜਾਬ ਦਾ ਤਾਂ ਬਸ ਨਾਂ ਹੀ ਬਤਨਾਮ ਹੈ ਹਰ ਸਾਲ ਝੋਨੇ ਦੀ ਕਟਾਈ ਤੋਂ ਬਾਅਦ ਪਰਾਲੀ ਦੀ ਸਮੱਸਿਆ ਖੜੀ ਹੋ ਜਾਂਦੀ ਹੈ ਕਿ ਪਰਾਲੀ ਨੂੰ ਅੱਗ ਲਾਉਣ ਨਾਲ ਵਾਤਾਵਰਨ ਦੂਸ਼ਿਤ ਹੁੰਦਾ ਹੈ ਹਵਾ ਖਰਾਬ ਹੁੰਦੀ ਹੈ ਕਈ ਤਰ੍ਹਾਂ ਦੇ ਪੰਜਾਬ ਦੇ ਉੱਤੇ ਇਲਜ਼ਾਮ ਲਾਏ ਜਾਂਦੇ ਨੇ ਕਿ ਦਿੱਲੀ ਦਾ ਵਾਤਾਵਰਨ ਖਰਾਬ ਕਰਨ ਚ ਪੰਜਾਬ ਦਾ ਬਹੁਤ ਵੱਡਾ ਯੋਗਦਾਨ ਹੈ ਪੰਜਾਬ ਦਾ ਸਭ ਤੋਂ ਵੱਡਾ ਹੱਥ ਹੈ ਵਗੈਰਾ ਵਗੈਰਾ ਪਰ ਮੈਂ ਇਸ ਵਾਰ ਪੰਜਾਬ ਦੇ ਕਿਸਾਨਾਂ ਨੂੰ ਬਹੁਤ ਵਧਾਈ ਦੇਣੀ ਚਾਹਨਾ ਪ੍ਰਸ਼ੰਸਾ ਕਰਨੀ ਚਾਹਨਾ ਤੇ ਉਹਨਾਂ ਐਨਜੀਓਜ਼ ਦਾ ਉਹਨਾਂ ਵਾਤਾਵਰਨ ਪ੍ਰੇਮੀਆਂ ਦਾ ਵੀ ਬਹੁਤ ਧੰਨਵਾਦ ਕਰਨਾ ਚਾਹੁੰਦਾ ਸਰਕਾਰ ਦੇ ਯਤਨ ਵੀ ਨਾਲ ਮਿਲ ਕੇ ਰੰਗ ਲਿਆਏ ਨੇ ਕਿ 70 ਤੋਂ 80% ਇਸ ਵਾਰ ਪਰਾਲੀ ਨੂੰ ਅੱਗ ਘਟ ਲੱਗੀ ਹੈ ਜਿਸ ਨੂੰ ਕੇ ਰਾਜ ਸਭਾ ਦੇ ਵਿੱਚ ਕੇਂਦਰ ਸਰਕਾਰ ਨੇ ਮੰਨਿਆ ਤੇ ਸਾਡੇ ਕੇਂਦਰੀ ਖੇਤੀ ਮੰਤਰੀ ਜਦੋਂ ਪੰਜਾਬ ਦੇ ਦੌਰੇ ਤੇ ਪਿਛਲੇ ਦਿਨੀ ਆਏ ਸੀ ਤਾਂ ਉਹਨਾਂ ਨੇ ਵੀ ਇਸ ਗੱਲ ਦੀ ਤਾਇਦ ਕੀਤੀ ਹੈ ਕਿ ਇਸ ਵਾਰ ਪਰਾਲੀ ਜਿਹੜੀ ਹੈ ਉਹ ਘੱਟ ਜਲਾਈ ਗਈ ਹੈ ਪਰ ਇਸ ਵਕਤ ਦਿੱਲੀ ਦੇ ਵਿੱਚ ਬਹੁਤ ਜ਼ਿਆਦਾ ਬੁਰੀ ਹਾਲਤ ਹੈ ਵਾਤਾਵਰਨ ਦੀ ਇਸ ਵਕਤ ਪੰਜਾਬ ਜਿਹੜਾ ਉਹ ਕਣਕ ਦੀ ਫਸਲ ਬੀਜ ਚੁੱਕਿਆ ਪਹਿਲਾ ਪਾਣੀ ਵੀ ਲੱਗ ਚੁੱਕਿਆ ਕਿਤੇ ਕਿਤੇ ਦਾ ਦੂਜਾ ਪਾਣੀ ਵੀ ਜਿਹੜਾ ਕਣਕਨੀ ਫਸਲਾਂ ਨੂੰ ਲਾਇਆ ਜਾ ਰਿਹਾ ਹੈ ਹੁਣ ਤਾਂ ਕੋਈ ਨੇੜੇ ਤੇੜੇ ਵੀ ਪਰਾਲੀ ਜਲਣ ਦੀ ਜਾਂ ਪਰਾਲੀ ਨੂੰ ਅੱਗ ਲਾਉਣ ਦੀ ਕੋਈ ਘਟਨਾ ਦਾ ਬੇਰਵਾ ਨਹੀਂ ਹੁੰਦਾ ਜ਼ਿਕਰ ਨਹੀਂ ਆਉਂਦਾ ਤਾਂ ਫਿਰ ਹੁਣ ਦਿੱਲੀ ਦਾ ਪੋਲੂਸ਼ਨ ਜਿਹੜਾ ਹੈ ਉਹਦੇ ਚ ਪੰਜਾਬ ਦਾ ਯੋਗਦਾਨ ਤਾਂ ਨਹੀਂ ਹੈਗਾ ਹਨਾ ਹੁਣ ਦਿੱਲੀ ਤਾਂ ਨਹੀਂ ਚਾਹੁੰਦਾ ਨਾ ਪੰਜਾਬ ਦਾ ਧੂਆਂ ਇੱਥੋਂ ਹੀ ਸਿੱਧ ਹੁੰਦਾ ਹੈ ਕਿ ਪਹਿਲਾਂ ਵੀ ਪੰਜਾਬ ਦਾ ਜਿਹੜਾ ਧੂਆਂ ਹੈ ਉਹਦਾ ਦਿੱਲੀ ਦੇ ਵਾਤਾਵਰਣ ਨੂੰ ਖਰਾਬ ਕਰਨ ਚ ਕੋਈ ਯੋਗਦਾਨ ਨਹੀਂ ਇਹ ਸਿਰਫ ਰਾਜਨੀਤਿਕ ਤੌਰ ਤੇ ਇਲਜ਼ਾਮ ਲਾਏ ਜਾਂਦੇ ਆ ਪੰਜਾਬ ਨੂੰ ਬਦਨਾਮ ਕੀਤਾ ਜਾਂਦਾ ਬਸ ਤਾਂ ਕੇਂਦਰ ਸਰਕਾਰ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਹੁਣ ਤਾਂ ਪੰਜਾਬ ਦੇ ਕਿਸਾਨਾਂ ਦੀ ਤਾਰੀਫ ਕਰ ਦਿਓ ਇਸ ਗੱਲ ਲਈ ਅੱਜ ਦਿੱਲੀ ਦੇ ਵਿੱਚ ਫਲਾਈਟਾਂ ਕੈਨਸਲ ਹੋ ਰਹੀਆਂ ਨੇ ਸਾਹ ਲੈਣਾ ਮੁਸ਼ਕਲ ਹੋਇਆ ਪਿਆ ਹੈ ਗ੍ਰੇਡ 4 ਤੱਕ ਦੀ ਐਮਰਜੈਂਸੀ ਟਾਈਪ ਜਾਂ ਵੱਡੇ ਜਿਹੜੇ ਡੀਜ਼ਲ ਦੇ ਜਾਂ ਕੋਈ ਕੰਸਟਰਕਸ਼ਨ ਦੇ ਕੰਮ ਨੇ ਉਹਨਾਂ ਤੇ ਪਾਬੰਦੀ ਲਾਈ ਜਾ ਰਹੀ ਹੈ ਤੇ ਸਾਡੇ ਪੰਜਾਬ ਦਾ AQI 에ਅਰ ਕੁਆਲਿਟੀ ਇੰਡੈਕਸ ਇਸ ਵਕਤ 70 ਤੋਂ ਲੈ ਕੇ 120 130 ਦੇ ਵਿੱਚ ਵਿੱਚ ਹੈ ਸਾਰੇ ਸ਼ਹਿਰਾਂ ਦਾ ਤੇ ਦਿੱਲੀ ਦਾ ਇਸ ਵਕਤ ਇਕਯੂਆਈ ਜਿਹੜਾ ਉਹ 450 ਤੋਂ 500 ਦੇ ਵਿੱਚ ਹੈ ਫਿਰ ਇਹਦਾ ਮਤਲਬ ਸਾਡਾ ਤਾਂ ਕੋਈ ਯੋਗਦਾਨ ਨਹੀਂ ਮੈਂ ਇਹ ਗੱਲ ਕਹਿਣੀ ਚਾਹੁੰਦਾ ਕੇਂਦਰ ਸਰਕਾਰ ਨੂੰ ਕੇ ਪੰਜਾਬ ਦੇ ਕਿਸਾਨਾਂ ਨੂੰ ਬਦਨਾਮ ਨਾ ਕੀਤਾ ਜਾਵੇ ਅਸੀਂ ਆਨੰਦ ਆਤੇ ਆ ਅਸੀਂ ਦੇਸ਼ ਦਾ ਢਿੱਡ ਭਰਦੇ ਆ ਪਰ ਸਾਨੂੰ ਬਾਅਦ ਵਿੱਚ ਤੁਸੀਂ ਇਸ ਤਰ੍ਹਾਂ ਦੇ ਇਲਜ਼ਾਮ ਲਾ ਕੇ ਬਦਨਾਮ ਕਰਦੇ ਹੋ ਇਹ ਚੰਗੀ ਗੱਲ ਨਹੀਂ ਰਾਜਨੀਤਿਕ ਤੌਰ ਤੇ ਬਹੁਤ ਸਾਰੇ ਹੋਰ ਮਸਲੇ ਜਾਂ ਹੋਰ ਮੁੱਦੇ ਹੈਗੇ ਨੇ ਜਿੱਦੇ ਚ મતਭੇਦ ਹੋ ਸਕਦੇ ਨੇ ਪਰ ਘਟੋ ਘਟੇ ਦੇ ਲਈ ਲੋਕਾਂ ਨੂੰ ਖਾਸ ਤੌਰ ਤੇ ਅਨੰਦਾਤ ਇਹਨੂੰ ਬਦਨਾਮ ਨਾ ਕਰੋ ਦਿੱਲੀ ਦਾ ਜਿਹੜਾ ਪੋਲੂਸ਼ਨ ਹੈ ਉਹਦੀ ਤੁਸੀਂ ਕਰੋ ਨਾ ਸੰਭਾਲ ਫਿਰ ਪਹਿਲਾਂ ਤਾਂ ਇਲਜ਼ਾਮ ਲਾਉਂਦੇ ਰਹੇ ਪੰਜਾਬ ਤੇ ਪੰਜਾਬ ਦਾ ਧੂਆਂ ਈਵਨ ਇਸ ਵਾਰ ਤਾਂ ਹਜੇ ਅਸੀਂ ਕਿਉਂਕਿ ਹੜਾਂ ਕਰਕੇ ਫਸਲਾਂ ਦੁਬਾਰਾ ਵੀ ਬੀਜਣੇ ਪਏਗੇ ਬਹੁਤ ਜਗ੍ਹਾ ਤੇ ਹਜੇ ਸਾਡੀ ਝੋਨੇ ਦੀ ਕਟਾਈ ਸ਼ੁਰੂ ਵੀ ਨਹੀਂ ਹੋਈ ਸੀ ਉਸ ਤੋਂ ਪਹਿਲੇ ਇਲਜ਼ਾਮ ਲਾਉਣੇ ਸ਼ੁਰੂ ਕਰਤੇ ਸੀ ਦਿੱਲੀ ਦੇ ਮინისტრਾਂ ਨੇ ਕਹ ਜੀ ਪੰਜਾਬ ਦਾ ਧੂਆਂ ਆ ਗਿਆ ਪੰਜਾਬ ਦਾ ਧੂਆਂ ਅਸੀਂ ਕਹ ਜੀ ਹਜੇ ਤਾਂ ਅਸੀਂ ਮੰਡੀਆਂ ਚ ਵੀ ਲੈ ਕੇ ਨਹੀਂ ਗਏ ਝੋਨਾ ਧੂਆਂ ਕਿੱਥੋਂ ਆ ਗਿਆ ਜੀ ਸੋ ਇਸ ਕਰਕੇ ਉਹਨਾਂ ਨੇ ਸਿਰਫ ਅੱਖਾਂ ਬੰਦ ਕਰਕੇ ਇੱਕੋ ਹੀ ਗੱਲ ਕਹਿਣੀ ਹੁੰਦੀ ਹੈ ਕਿ ਇਹ ਗੱਲ ਪੰਜਾਬ ਤੇ ਸਿੱੜ ਦਿਓ ਪੰਜਾਬ ਤੇ ਇਲਜ਼ਾਮ ਲਾ ਦਿਓ ਇਹ ਚੰਗੀ ਗੱਲ ਨਹੀਂ ਹੈਗੀ ਬਤੌਰ ਪੰਜਾਬ ਦਾ ਮੁੱਖ ਮੰਤਰੀ ਜ਼ਿੰਮੇਵਾਰੀ ਨਾਲ ਮੈਂ ਅੱਜ ਪੰਜਾਬ ਦੇ ਕਿਸਾਨਾਂ ਦੀ ਤਾਰੀਫ਼ ਕਰ ਰਿਹਾ ਕਿ ਉਹਨਾਂ ਨੇ 70 ਤੋਂ 80% ਪਰਾਲੀ ਘੱਟ ਜਲਾਈ ਹੈ ਤੇ ਵਾਤਾਵਰਨ ਨੂੰ ਸੰਭਾਲਿਆ ਹੈ ਮੈਂ ਤਾਂ ਇਹ ਵੀ ਕਹਿਣਾ ਕਿ ਜੇ ਅਸੀਂ ਪ੍ਰਾਲੀ ਨੂੰ ਅੱਗ ਲਾਵਾਂਗੇ ਸਭ ਤੋਂ ਪਹਿਲਾਂ ਤਾਂ ਧੂਆਂ ਜਿਹੜਾ ਉਸ ਪ੍ਰਾਲੀ ਨੂੰ ਅੱਗ ਲਾਉਣ ਵਾਲੇ ਕਿਸਾਨ ਦੇ ਫੇਫੜਿਆਂ ਵਿੱਚ ਦੀ ਜਾਉ ਉਹਦੇ ਪਰਿਵਾਰ ਦੇ ਜਾਂ ਉਹਦੇ ਪਿੰਡ ਦੇ ਉਤੋਂ ਦੀ ਲੰਘਦਾ ਹੈ ਨਾ ਸਭ ਤੋਂ ਪਹਿਲਾਂ ਤਾਂ ਉਸ ਉਹਨਾਂ ਆਪਦੇ ਪਰਿਵਾਰ ਦੇ ਮੈਂਬਰਾਂ ਜਾਂ ਆਪਦੇ ਪਿੰਡ ਦੇ ਜਾਂ ਆਪਦੇ ਸਾਰੇ ਪੰਜਾਬ ਦੇ ਨਾਗਰਿਕਾਂ ਦੇ ਫੇਫੜਿਆਂ ਵਿੱਚ ਦੀ ਲੰਘਦਾ ਹੈ ਨਾ ਤੇ ਨਾਲੇ ਦਿੱਲੀ ਧੂਆਂ ਜਾਣ ਵਾਸਤੇ ਨਾਰਥ ਤੋਂ ਸਾਊਥ ਕਟੋ-ਕਟ 50 ਕਿਲੋਮੀਟਰ ਦੀ ਸਪੀਡ ਤੇ ਹਵਾਵਾਂ ਚੱਲਣੀਆਂ ਚਾਹੀਦੀਆਂ ਤਾਂ ਕਿਤੇ ਜਾ ਕੇ 10-15 ਦਿਨਾਂ 'ਚ ਦਿੱਲੀ ਜਿਹੜਾ ਉਹ ਧੂਆਂ ਪਹੁੰਚਦਾ ਜਦ ਕਿ ਹਵਾ ਚਲਦੀ ਹੋਣੀ ਨੌਰਥ ਤੋਂ ਸਾਹਿਤ ਸਾਊਥ ਰੀਅਰ ਉਸਟ ਰੀਅਰ ਹੁੰਦਾ ਕਦੇ-ਕਦਾਈ ਹੁੰਦਾ ਕਿ 10 ਕਿਲੋਮੀਟਰ ਜਾਂ 5 ਕਿਲੋਮੀਟਰ ਦੀ ਸਪੀਡ ਤੇ ਕੋਈ ਕਦੇ-ਕਦੇ ਹਵਾ ਚੱਲ ਗਈ ਸੋ ਪੰਜਾਬ ਨੂੰ ਬਦਨਾਮ ਕਰਨ ਦੀਆਂ ਇਹ ਕੋਸ਼ਿਸ਼ਾਂ ਜਿਹੜੀਆਂ ਨੇ ਇਹ ਬੰਦ ਕਰ ਦੇਣੀਆਂ ਚਾਹੀਦੀਆਂ ਨੇ ਸਿਰਫ ਆਪਣ ਆਪਣੀ ਲਕੀਰ ਵੱਡੀ ਕਰੋ ਕਿਸੇ ਹੋਰ ਦੀ ਲਕੀਰ ਛੋਟੀ ਕਰਕੇ ਤੁਹਾਨੂੰ ਕੋਈ ਫਾਇਦਾ ਨਹੀਂ ਹੋਣਾ ਦਿੱਲੀ ਦੇ ਵਾਤਾਵਰਨ ਨੂੰ ਦਿੱਲੀ ਦੇ ਆਬੋ ਹਵਾ ਨੂੰ ਸੰਭਾਲੋ ਸਿਰਫ ਰਾਜਨੀਤਿਕ ਇਲਜ਼ਾਮ ਲਾ ਕੇ ਕੋਈ ਫਾਇਦਾ ਨਹੀਂ ਹੋਣਾ ਸੋ ਇਹੀ ਮੈਂ ਅੱਜ ਗੱਲ ਕਹਿਣੀ ਚਾਹੁੰਦਾ ਸੀਗਾ ਕਿ ਪੰਜਾਬ ਗੁਰੂਆਂ ਦੀ ਧਰਤੀ ਹੈ ਸਾਨੂੰ ਗੁਰੂਆਂ ਨੇ ਬਹੁਤ ਸਦੀਆਂ ਪਹਿਲਾਂ ਸਾਨੂੰ ਇੱਕ ਗੱਲ ਦੱਸਤੀ ਸੀ ਕਿ ਤੁਸੀਂ ਆਪਣੇ ਵਾਤਾਵਰਨ ਨੂੰ ਤੁਸੀਂ ਆਪਣੇ ਹਵਾ ਨੂੰ ਪਾਣੀ ਨੂੰ ਧਰਤੀ ਨੂੰ ਸੰਭਾਲ ਕੇ ਰੱਖੋ ਅਸੀਂ ਉਹਨਾਂ ਵਚਨਾਂ ਤੇ ਚੱਲਣ ਲਈ ਵਚਨਬੱਧ ਹਾਂ ਸਤਿ ਸ੍ਰੀ ਅਕਾਲ